ਹਾਂਜੀ ਦੋਸਤੋ, ਮਿੱਤਰੋ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਆਏ ਜੀ ਆਪਾਂ ਪਟਿਆਲਾ ਵਿਖੇ, ਜਿੱਥੇ ਕਿ ਕੀ ਹੈ ਸ਼ੇਰਾਂ ਵਾਲਾ ਗੇਟ ਤੇ ਡਾਊਨਟਾਊਨ ਮਾਰਕੀਟ ਹੈ ਮੇਨ। ਤੇ ਇੱਥੇ ਆਪਾਂ ਚੱਲੇ ਆਂ ਮੇਨ ਲੈਪਟਾਪ ਵਾਲੀ ਸ਼ਾਪ ਤੇ, ਆਰ ਕੇ ਇੰਟਰਪ੍ਰਾਈਜ਼ ਵਾਲਿਆਂ ਦੇ, ਜਿੱਥੇ ਕਿ ਕੀ ਹੈ ਤੁਹਾਨੂੰ ਇੱਕ ਤੋਂ ਇੱਕ ਲੈਪਟਾਪ ਸਸਤੇ ਰੇਟਾਂ 'ਚ ਵਧੀਆ ਲੈਪਟਾਪ ਕੰਪਿਊਟਰ ਮਿਲਦਾ ਜੀ। ਤੇ ਆ ਲਓ, ਆਪਾਂ ਆ ਗਏ ਜੀ ਡਾਊਨਟਾਊਨ ਮਾਰਕੀਟ ਤੇ ਐਂਟਰ ਕਰ ਰਹੇ ਹਾਂ ਜੀ ਆਰ ਕੇ ਇੰਟਰਪ੍ਰਾਈਜ਼ਸ ਵਾਲਿਆਂ ਦੇ। ਇੱਕ ਨੰਬਰ ਸ਼ਾਪ ਹੈ ਜੀ ਇਹਨਾਂ ਦੀ। ਆ ਗਏ ਜੀ। ਤੇ ਆ ਲਓ, ਇਹਨਾਂ ਦੀ ਆਰ ਕੇ ਇੰਟਰਪ੍ਰਾਈਜ਼ਸ ਵਾਲਿਆਂ ਦੇ ਆਪਾਂ ਆ ਚੁੱਕੇ ਹਾਂ, ਜਿੱਥੇ ਕਿ ਕੀ ਹੈ ਇੱਕ ਤੋਂ ਇੱਕ ਸਿਰਾ ਲੈਪਟਾਪ ਹੁੰਦਾ ਹੈ ਤੇ ਆਪਾਂ ਨੂੰ ਵਧੀਆ ਮਾਰਕੀਟ ਨਾਲੋਂ ਬਹੁਤ ਸਸਤੇ ਰੇਟਾਂ 'ਚ ਆਪਾਂ ਨੂੰ ਇੱਥੇ ਲੈਪਟਾਪ ਮਿਲ ਜਾਂਦੇ ਨੇ। ਤੇ ਆ ਭਾਜੀ ਨੇ ਜੀ। ਭਾਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ।
ਕੀ ਹਾਲ ਹੈ ਠੀਕ ਹੋ ਸਰ?
ਚਾਲ ਜੀ? ਬਹੁਤ ਵਧੀਆ ਜੀ।
ਹਾਂਜੀ ਸਰ, ਅਸੀਂ ਸਪੈਸ਼ਲ ਸ਼ੇਰਪੁਰ ਤੋਂ ਆਏ ਹਾਂ ਜੀ ਤੁਹਾਡੇ ਲਈ।
ਅੱਛਾ ਜੀ।
ਤੇ ਭਾਜੀ, ਤੁਹਾਡੇ ਪਹਿਲਾਂ ਵੀ ਬਹੁਤ ਪ੍ਰਚਲਿਤ ਵੀਡੀਓ ਚੱਲ ਰਹੀਆਂ
ਵੀਡੀਓ ਚੱਲਦੀਆਂ ਨੇ, ਸਾਡਾ ਪੇਜ ਚੱਲਦਾ ਜੀ ਇੰਸਟਾਗ੍ਰਾਮ ਤੇ, YouTube ਤੇ ਤੇ Facebook ਤੇ, ਆਰ ਕੇ ਇੰਟਰਪ੍ਰਾਈਜ਼ ਦੇ ਨਾਮ ਤੋਂ।
ਹਾਂਜੀ।
ਆਰ ਕੇ ਇੰਟਰਪ੍ਰਾਈਜ਼ ਦੇ ਨਾਮ ਤੋਂ, ਜਿੱਥੇ ਤੁਹਾਨੂੰ ਮਿਲ ਜਾਣਗੇ ਬਹੁਤ ਘੈਂਟ ਘੈਂਟ ਰੇਟਾਂ ਤੇ ਲੈਪਟਾਪ, ਕੰਪਿਊਟਰ ਤੇ ਡੈਸਕਟਾਪ, CCTV ਕੈਮਰੇ, ਜੋ ਚਾਹੀਦਾ IT ਦਾ, ਉਹ ਸਾਰਾ ਕੁਝ ਆਪਣੇ ਕੋਲ ਅਵੇਲੇਬਲ ਹੁੰਦਾ ਹੈ ਜੀ, ਬਹੁਤ ਵਧੀਆ ਪ੍ਰਾਈਸ ਦੇ ਵਿੱਚ।
ਠੀਕ ਹੈ ਜੀ ਸਰ।
ਜੀ ਸਰ।
ਅਸੀਂ ਵੀ ਇਸੀ ਸਪੈਸ਼ਲ ਤੁਹਾਡੇ ਨਾਮ ਤੇ ਚਰਚਾ ਸੁਣ ਕੇ ਹੀ ਇੱਥੇ ਆਏ ਹੈਗੇ।
Okay okay.
ਠੀਕ ਹੈ ਜੀ, ਤੇ ਮੇਰੇ ਦੋਸਤ ਨੇ ਮੇਰੇ ਨਾਲ, ਉਹਨਾਂ ਨੂੰ ਆਪਣੇ ਲੈਪਟਾਪ ਆਪਣੇ ਬਿਜ਼ਨਸ ਲਈ ਚਾਹੀਦਾ ਸੀ।
ਬਸ ਦੇਖੋ ਤੁਸੀਂ ਲੈਪਟਾਪ ਬਿਜ਼ਨਸ ਵਾਲੇ, ਬਿਜ਼ਨਸ ਸੀਰੀਜ਼ ਦੇ ਲੈਪਟਾਪ ਹੁੰਦੇ ਨੇ ਆਪਣੇ ਕੋਲ ਸਾਰੇ ਹੀ।
ਠੀਕ ਹੈ ਜੀ।
ਟੱਚ ਐਂਡ ਟਾਈਪ ਲੈਪਟਾਪ ਚਾਹੀਦੇ ਨੇ, ਉਹ ਵੀ ਮਿਲ ਜਾਣਗੇ ਕਮਰਸ਼ੀਅਲ ਸੀਰੀਜ਼ ਦੇ ਵਿੱਚ। ਆ ਲਓ ਜੀ, ਇੱਕ ਤੋਂ ਇੱਕ ਟੱਚ ਲੈਪਟਾਪ ਤੁਹਾਨੂੰ ਦਵਾਂਗੇ ਕਮਰਸ਼ੀਅਲ ਸੀਰੀਜ਼ ਦੇ ਵਿੱਚ। ਜਿਹਦੇ ਪ੍ਰਾਈਸ ਬਹੁਤ ਰੀਜ਼ਨੇਬਲ ਮਿਲਣਗੇ ਤੁਹਾਨੂੰ।
ਠੀਕ ਹੈ ਜੀ। ਇਹ ਨੀਅਰ ਅਬਾਊਟ ਆਪਣੇ ਕਿੱਥੋਂ ਕੁ ਸਟਾਰਟਿੰਗ ਹੋ ਜਾਂਦੀ ਹੈ, ਕਿਸ ਰੇਟ ਤੋਂ?
ਸਟਾਰਟਿੰਗ ਆਪਣੇ ਕੋਲ ਹੋ ਜਾਂਦੀ ਹੈ ਸਰ ਆਪਣਾ 14,500 ਰੁਪਏ ਤੋਂ ਜੀ।
ਠੀਕ ਹੈ ਜੀ। ਅੱਛਾ, ਜਿਹੜਾ ਨਾਰਮਲੀ ਤਾਂ ਆਪਾਂ ਕਿਸੇ ਵੀ ਮਾਰਕੀਟ ਵਿੱਚ ਜਦੋਂ ਵੀ ਜਾਂਦੇ ਹੈਗੇ, ਹਰ ਇੱਕ ਚੀਜ਼ ਦਾ ਰੇਟ ਅੱਜ ਕੱਲ੍ਹ ਇਨਕਰੀਜ਼ ਹੀ ਹੋ ਰਿਹਾ ਹੈ। ਜਿਸ ਹਿਸਾਬ ਨਾਲ ਮਹਿੰਗਾਈ ਵਧ ਰਹੀ ਹੈ ਜੀ।
ਬਿਲਕੁਲ ਹੋ ਰਿਹਾ ਸਰ।
ਠੀਕ ਹੈ, ਕਿਉਂਕਿ ਇਹ ਚੀਜ਼ਾਂ ਆਪਣੇ ਆਮ ਜ਼ਿੰਦਗੀ ਦੇ ਵਿੱਚ ਆਮ ਜ਼ਰੂਰਤ ਹੀ ਬਣ ਗਈਆਂ ਨੇ।
ਬਿਲਕੁਲ ਜ਼ਰੂਰਤ ਬਣ ਕਿਉਂਕਿ ਇਹ ਜੋ ਸਮਾਂ ਚੱਲ ਰਿਹਾ ਹੈ, ਉਹ ਹੈਗਾ AI ਦਾ, ਨਾਮ ਸੁਣਿਆ ਤੁਸੀਂ?
ਠੀਕ ਹੈ ਜੀ।
ਉਹ ਜ਼ਮਾਨਾ ਸ਼ੁਰੂ ਹੋ ਚੁੱਕਿਆ ਹੈ, ਜਿਹਦੇ ਵਿੱਚ ਹਰ ਇੱਕ ਛੋਟੇ ਬੱਚੇ ਤੋਂ ਲੈ ਕੇ ਜਿਹਨੂੰ ਵੀ ਕੋਈ ਵੀ ਸਮਾਨ ਉਹ ਲੋੜ ਹੈ ਕੰਮ ਕਰਨ ਦੀ, ਉਹ IT sector, ਯਾਨੀ ਕਿ ਜਿਹਦੇ ਵਿੱਚ ਤੁਸੀਂ ਲੈਪਟਾਪ ਲਾ ਲਓ, ਕੰਪਿਊਟਰ ਲਾ ਲਓ ਨਾ, ਜਿਹਦੀ ਲੋੜ ਪੈਂਦੀ ਰਹਿੰਦੀ ਹੈ ਬੰਦੇ ਨੂੰ।
ਹਾਂਜੀ ਹਾਂਜੀ
ਤਾਂ ਅਸੀਂ ਕੀ ਕਰਦੇ ਹਾਂ? ਅਸੀਂ ਸਭ ਤੋਂ ਮਹਿੰਗੀ ਚੀਜ਼ਾਂ ਨੂੰ ਸਸਤੀ ਕਰਕੇ ਤੇ ਲੋੜਵੰਦ ਲੋਕਾਂ ਤੱਕ ਸਸਤੇ ਲੈਪਟਾਪ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੇ ਹਾਂ।
ਨਹੀਂ ਜੀ ਨਹੀਂ ਸਰ, ਤੁਹਾਡਾ ਬਹੁਤ ਹੀ ਸੋਹਣਾ ਉਪਰਾਲਾ ਹੈ। ਇਸ ਮਹਿੰਗਾਈ ਦੇ ਦੌਰ ਦੇ ਵਿੱਚ ਤੁਸੀਂ ਇੰਨਾ ਕੋਆਪਰੇਟ ਕਰ ਰਹੇ ਹੋ। ਅੱਜ ਕੱਲ੍ਹ ਸਟੂਡੈਂਟ ਤੋਂ ਲੈ ਕੇ ਬਿਜ਼ਨਸਮੈਨ ਤੱਕ ਦਾ ਵੀ ਇੱਕ ਸਫ਼ਰ ਹੈ ਜਿਹੜਾ ਤੁਸੀਂ ਈਜ਼ੀਲੀ ਕਵਰ ਕਰ ਰਹੇ ਹੋਗੇ।
ਬਿਲਕੁਲ ਕਰ ਰਹੇ ਹਾਂ।
ਜਿਸ ਨਾਲ ਕਿ ਕੀ ਹੈ, ਹਰ ਬੰਦੇ ਦਾ ਕੀ ਕਹਿੰਦੇ ਨੇ, ਇੱਕ ਬੰਦੇ ਦਾ ਏਮ ਹੁੰਦਾ ਵੀ ਹਾਂ ਠੀਕ ਹੈ, ਮੈਂ ਸੌਖੇ ਤਰੀਕੇ ਨਾਲ ਆਪਣਾ ਬਿਜ਼ਨਸ ਕਵਰ ਕਰ
ਬਿਲਕੁਲ ਸਰ, ਮੈਂ ਵੀ ਇਹਨਾਂ ਸਟਰਗਲਾਂ ਤੋਂ ਨਿਕਲਿਆ ਹੋਇਆ ਸਰ। ਸਟੂਡੈਂਟ ਲਾਈਫ ਤੋਂ ਨਿਕਲਿਆ ਮੈਂ।
ਠੀਕ ਹੈ ਜੀ।
ਆਹੀ ਦੌਰ ਮੈਂਨੇ ਦੇਖੇ ਨੇ, ਤਾਂ ਮੈਂ ਚਾਹੁੰਦਾ ਵੀ ਮਹਿੰਗੇ ਲੈਪਟਾਪ ਸਸਤੇ ਰੇਟਾਂ ਦੇ ਵਿੱਚ ਦੇਣ ਦੀ ਕੋਸ਼ਿਸ਼ ਕਰੀਏ ਆਪਣੇ ਵੀਰ ਭਰਾਵਾਂ ਨੂੰ, ਜਿਹੜੇ ਵੀ ਲੋੜਵੰਦ ਨੇ।
ਬਸ ਇਹੀ ਚੀਜ਼ ਕੋਸ਼ਿਸ਼ ਕਰ ਰਹੇ ਹਾਂ ਜੀ, ਦੇ ਸਕੀਏ ਵੱਧ ਤੋਂ ਵੱਧ।
ਓਕੇ ਓਕੇ ਵੀਰ, ਤੁਹਾਡੇ ਇਸ ਸੋਹਣੇ ਵਿਚਾਰਾਂ ਤੋਂ ਪ੍ਰੇਰਿਤ ਹੋਰ ਵੀ ਬਹੁਤ ਸਾਰੇ ਵੀਰ ਹੋਣਗੇ।
ਬਿਲਕੁਲ।
ਠੀਕ ਹੈ ਜੀ, ਤੁਹਾਡੇ ਉਰੇ ਸ਼ਾਪ ਤੇ ਆ ਕੇ ਬਹੁਤ ਸੋਹਣਾ ਲੱਗਿਆ, ਤੁਹਾਨੂੰ ਮਿਲ ਕੇ ਬਹੁਤ ਸੋਹਣਾ ਲੱਗਿਆ। ਓਕੇ ਜੀ sir, thank you so much. ਮੈਂ ਤੁਹਾਡੀ ਸ਼ਾਪ ਦੀ ਇੱਧਰੋਂ ਆਲਾ ਦੁਆਲਾ ਥੋੜ੍ਹੀ ਵੀਡੀਓ ਹੋਰ ਬਣਵਾ ਲੈਣਾ। ਠੀਕ ਹੈ ਜੀ, ਓਕੇ ਸਰ, ਕੋਈ ਗੱਲ ਨਹੀਂ, ਤੁਸੀਂ ਕਰੋ ਡੀਲ ਪਲੀਜ਼ ਜਰਾ।
ਜਿਵੇਂ ਕਿ ਇਹਨਾਂ ਨੇ ਵੀਡੀਓ ਵਿੱਚ ਦੱਸਿਆ, ਆਰ ਕੇ ਇੰਟਰਪ੍ਰਾਈਜ਼ ਦੀ ਸ਼ਾਪ ਹੈ ਆਪਣੀ ਜੀ ਪਟਿਆਲਾ ਦੇ ਵਿੱਚ। ਸੋ ਭਰਾ ਨੂੰ ਨਾਲ ਲੈ ਕੇ ਆਏ ਸੀ, ਭਰਾ ਨੂੰ ਦਵਾਉਣਾ ਸੀ ਇਹਨਾਂ ਨੇ ਲੈਪਟਾਪ। ਸੋ ਲੈਪਟਾਪ ਦਿੱਤਾ ਹੈ ਆਪਾਂ ਨੇ, i5 8th generation ਦਾ ਲੈਪਟਾਪ ਹੈ ਤੇ ਬਹੁਤ ਸੋਹਣੇ ਪ੍ਰਾਈਸ ਤੇ ਕੰਡੀਸ਼ਨ ਵੀ ਬਹੁਤ ਸੋਹਣੀ ਹੈ। ਉਹ ਭਰਾ ਜੀ ਆਪਣੇ ਮੂੰਹੋਂ ਦੱਸਣਗੇ ਵੀ ਕਿੱਦਾਂ ਦੀ ਕੁਆਲਿਟੀ ਲੱਗੀ ਹੈ ਤੇ ਪ੍ਰਾਈਸ ਕਿੱਦਾਂ ਦਾ ਲੱਗਿਆ। ਕਿੱਦਾਂ ਦਾ ਲੱਗਿਆ ਭਾਜੀ ਕੁਆਲਿਟੀ ਲੈਪਟਾਪ ਦੀ ਤੇ ਪ੍ਰਾਈਸ ਕਿੱਦਾਂ ਦਾ ਲੱਗਿਆ? ਖੁੱਲ੍ਹ ਕੇ ਦੱਸੋ ਮਾੜਾ ਜਿਹਾ, ਇਹਨਾਂ ਦੀ ਆਡੀਅੰਸ ਨੂੰ ਖੁੱਲ੍ਹ ਕੇ ਦੱਸੋ, ਪਤਾ ਲੱਗਣਾ ਚਾਹੀਦਾ।
ਪ੍ਰਾਈਸ ਵੀ ਜੈਨੂਅਨ ਹੈਗਾ।
ਤੇ ਨਾਲ ਗਿਫਟਾਂ ਕੀ ਕੀ ਮਿਲੀਆਂ ਨੇ ਤੁਹਾਨੂੰ ਭਾਜੀ?
ਮਾਊਸ ਦਿੱਤਾ ਹੈਗਾ ਤੇ
ਇੱਕ ਵਾਇਰਲੈਸ ਮਾਊਸ ਦਿੱਤਾ ਆਪਾਂ ਨੇ ਭਾਜੀ ਨੂੰ। ਭਾਜੀ ਥੋੜਾ ਸੰਗ ਸੰਗ ਕੇ ਬੋਲੀ ਜਾਂਦੇ ਨੇ। ਤੇ ਨਾਲ ਦਿੱਤੀ ਕਲੀਨਿੰਗ ਜੈਲ ਤੇ ਇੱਕ ਬੈਗ ਦਿੱਤਾ, ਨਾਲ ਦਿੱਤਾ ਓਰੀਜਨਲ ਚਾਰਜਰ ਤੇ ਕੇਬਲ। ਤੇ ਜੇ ਤੁਸੀਂ ਵੀ ਭਰਾਓ ਇਦਾਂ ਇਦਾਂ ਦੇ ਵਧੀਆ ਵਧੀਆ ਲੈਪਟਾਪ ਤੇ ਗੈਜਟ ਲੈਣੇ ਆ ਤੇ ਨਾਲ ਤਾਂ ਭਰਾ ਜੀ ਦਾ ਪੇਜ ਫੋਲੋ ਕਰ ਲਓ ਤੇ ਨਾਲ ਛੋਟੇ ਭਰਾ ਦਾ ਆਰ ਕੇ ਇੰਟਰਪ੍ਰਾਈਜ਼ ਦਾ ਪੇਜ ਵੀ ਫੋਲੋ ਕਰ ਲਿਓ ਤੇ ਵਿਜ਼ਿਟ ਕਰੋ ਤੁਸੀਂ ਆਰ ਕੇ ਇੰਟਰਪ੍ਰਾਈਜ਼ਸ ਪਟਿਆਲਾ।
ਤੇ ਮੈਂ ਕੀ ਨਾਮ ਲੈਂਦੇ ਨੇ, ਤੁਹਾਡੇ ਲਈ ਸਪੈਸ਼ਲ ਵੀਡੀਓ ਇਸ ਤਰ੍ਹਾਂ ਦੀਆਂ ਹੋਰ ਵੀ ਬਣਾਉਂਦਾ ਰਹਾਂਗਾ। ਤੇ ਮੇਰੇ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਕਰਨਾ ਜੀ। ਠੀਕ ਹੈ ਸਰ, ਤੇ ਮੇਰੇ ਚੈਨਲ ਨੂੰ ਕਰੋ ਸਬਸਕ੍ਰਾਈਬ। ਓਕੇ ਜੀ, thank you so much. ਆ ਲਓ ਜੀ ਸਰ, ਆਪਾਂ ਜੀ ਦਾ ਮੇਨ ਇੱਧਰ ਹੈ ਤੇ ਇੱਧਰ ਆ ਸਟਾਕ ਰੱਖਦੇ ਨੇ। ਇਹ ਆਪਣਾ ਮੇਨ ਬਲਕ ਚ ਆਉਂਦਾ ਇਹਨਾਂ ਕੋਲੇ ਸਾਰਾ ਸਮਾਨ, ਠੀਕ ਹੈ। ਦੁਬਈ ਤੋਂ ਸਿੱਧਾ ਇਹ ਆਪਣਾ ਮਾਲ ਖਰੀਦਦੇ ਨੇ, ਠੀਕ ਹੈ ਜੀ। ਚਲੋ।